ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਘਰ ਦੀ ਔਰਤ ਅਗਰ ਇਹ ਕੁਝ ਗਲਤੀਆਂ ਛੱਡ ਦੇਵੇ ਤਾਂ ਉਸਦੇ ਪਤੀ ਦੇ ਜੀਵਨ ਦੇ ਵਿੱਚ ਜਾਂ ਉਹਦੇ ਪਰਿਵਾਰ ਦੇ ਵਿੱਚ ਜੋ ਵੀ ਦੁੱਖ ਨੇ, ਉਹ ਬਹੁਤ ਜਲਦੀ ਖਤਮ ਹੋ ਜਾਣਗੇ। ਇੱਕ ਕਾਮਯਾਬ ਇਨਸਾਨ ਦੇ ਮਗਰ, ਕਹਿੰਦੇ ਹੁੰਦੇ ਨੇ, ਕਾਮਯਾਬ ਮਰਦ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਹੈ। ਉਹ ਕਿਵੇਂ ਹੁੰਦਾ ਹੈ, ਕੀ ਕਾਰਨ ਹੁੰਦਾ ਹੈ? ਕਿਉਂਕਿ ਅਕਸਰ ਆਪਾਂ ਦੇਖਿਆ ਹੈ, ਬਹੁਤ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਵੀ ਆਉਂਦੇ ਨੇ ਕਿ ਜਦੋਂ ਸਾਡੇ ਮਾਤਾ ਜੀ ਜਿਉਂਦੇ ਸੀਗੇ ਜਾਂ ਸਾਡੇ ਮੰਮੀ ਜਿਉਂਦੇ ਸੀਗੇ ਨਾ, ਉਸ ਟਾਈਮ ਸਾਡੇ ਘਰ ਦੇ ਵਿੱਚ ਨਾ ਬਹੁਤ ਬਰਕਤ ਸੀਗੀ, ਪਰ ਜਦੋਂ ਤੋਂ ਉਹ ਚਲੇ ਗਏ ਨੇ ਨਾ, ਪਤਾ ਨਹੀਂ ਕੀ ਹੋਇਆ ਹੈਗਾ। ਵੀ ਪਿਛਲੇ ਸਮੇਂ ਦੇ ਵਿੱਚ ਛੋਟੀ ਛੋਟੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਆਪਾਂ ਨੂੰ ਐਂ ਲੱਗਦਾ ਸੀਗਾ ਵੀ ਮੰਮੀ ਹੋਰੀ ਇਹ ਊਈਂ ਬੋਲੀ ਜਾਂਦੀਆਂ ਨੇ। ਕਈ ਵਾਰੀ ਨਾ ਜਦੋਂ ਛੋਟੇ ਹੁੰਦੇ ਸੀਗੇ, ਆਟਾ ਡੁੱਲ ਜਾਣਾ ਤਾਂ ਮੰਮੀ ਹੋਰਾਂ ਨੇ ਕਹਿਣਾ ਵੀ ਤੁਸੀਂ ਇਹ ਆਟਾ ਨਹੀਂ ਡੋਲੀਦਾ ਹੁੰਦਾ, ਵੀ ਇਹ ਨਾ ਜਿਹਦੇ ਘਰੇ ਪਲੇਥਣ ਡੁੱਲਦਾ ਜਾਂ ਆਟਾ ਡੁੱਲਦਾ ਤਾਂ ਉਹਨਾਂ ਦੇ ਘਰੇ ਨਾ ਬਹੁਤ ਕਰਜ਼ਾ ਚੜ੍ਹ ਜਾਂਦਾ। ਛੋਟੇ ਹੁੰਦੇ ਸੀ ਬਚਪਨ ਦੇ ਵਿੱਚ ਨਾ ਜਾਣ ਬੁੱਝ ਕੇ ਉਹ ਚੀਜ਼ ਨੂੰ ਕਰਨਾ ਹੁੰਦਾ। ਨਮਕ ਡੁੱਲ ਜਾਂਦਾ ਤਾਂ ਕਹਿ ਦਿੰਦੇ ਵੀ ਅਗਲੇ ਜਨਮ ਦੇ ਵਿੱਚ ਨਾ ਇਹ ਆਪਣੀਆਂ ਅੱਖਾਂ ਦੀਆਂ ਨਾ ਆਪਾਂ ਨੂੰ ਇਹਦੇ ਨਾਲ ਪਲਕਾਂ ਦੇ ਨਾਲ ਹਨਾ ਚੁਗਣਾ ਪੈਂਦਾ ਹੈਗਾ। ਪਰ ਇਹ ਚੀਜ਼ਾਂ ਨਾ ਉਹਨਾਂ ਦਾ ਬਜ਼ੁਰਗਾਂ ਦਾ ਇੱਕ ਆਪਾਂ ਨੂੰ ਸਮਝਾਉਣ ਦਾ ਤਰੀਕਾ ਸੀ ਕਿ ਅੰਨ ਦੀ ਬੇਕਦਰੀ ਨਹੀਂ ਕਰਨੀ ਚਾਹੀਦੀ। ਤੇ ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਜਿਹੜੀ ਵੀਡੀਓ ਹੈ, ਜਿਹੜੀਆਂ ਮੇਰੀਆਂ ਭੈਣਾਂ ਨੇ ਇਸ ਚੀਜ਼ ਨੂੰ ਕਰ ਲਿਆ ਨਾ, ਤਾਂ ਦੇਖਿਓ ਤੁਹਾਡੇ ਪਰਿਵਾਰ ਦੇ ਵਿੱਚ ਕਿਵੇਂ ਬਰਕਤ ਹੈ ਤੇ ਤੁਹਾਡੇ ਪਤੀ ਦੀ ਜ਼ਿੰਦਗੀ ਕਿਵੇਂ ਬਦਲਦੀ ਹੈ ਤੇ ਉਸਦੇ ਰੁਜ਼ਗਾਰ ਨੂੰ ਕਿਵੇਂ ਖੰਭ ਲੱਗਦੇ ਆ, ਹਨਾ। ਤੁਸੀਂ ਵੀ ਅਗਰ ਕੋਈ ਕਾਮਯਾਬ ਮਤਲਬ ਕਿ ਬਣਨਾ ਚਾਹੁੰਦੇ ਹੋ ਵੂਮਨ, ਤਾਂ ਤੁਹਾਡੇ ਵੀ ਇਹ ਕਿੰਨੇ ਕੰਮ ਦੀ ਹੋਣੀ ਹੈ। ਇੱਕ ਘਰ ਦੀ ਗ੍ਰਹਿਸਤੀ, ਘਰ ਦੀ ਜੀਵਨ ਦੀ, ਮਤਲਬ ਕਿ ਘਰ ਦੀ ਔਰਤ ਦਾ ਨਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ, ਅੱਜ ਆਪਾਂ ਤੁਹਾਡੇ ਨਾਲ ਉਹੀ ਸਾਂਝਾ ਕਰਾਂਗੇ। ਦੇਖੋ, ਜਿਹਨੇ ਨੈਗੇਟਿਵ ਹੀ ਸੋਚਣਾ ਹੈਗਾ, ਮੈਂ ਉਹਨਾਂ ਨੂੰ ਕੁਝ ਨਹੀਂ ਕਹਿ ਸਕਦੀ, ਪਰ ਜਿਹੜੇ ਭੈਣ ਭਰਾ ਪਿਆਰ ਕਰਦੇ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਚੰਗੀ ਲੱਗਦੀ ਹੈ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਆਪਣਾ ਦੂਸਰਾ channel Kiran cooking and stitching ਹੈ, ਉਹਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗੀ ਤੇ ਇੰਸਟਾਗ੍ਰਾਮ ਦਾ ਵੀ, ਉਹਨਾਂ ਨੂੰ ਪਲੀਜ਼ ਫੋਲੋ ਜ਼ਰੂਰ ਕਰਨਾ। ਸਭ ਤੋਂ ਪਹਿਲਾਂ ਦੇਖੋ, ਜਿਹੜੀ ਘਰ ਦੀ ਔਰਤ ਹੈਗੀ, ਮੈਂ ਅਕਸਰ ਕਹਿੰਦੀ ਹੁੰਦੀ ਵੀ ਜਦੋਂ ਸਵੇਰੇ ਉੱਠਦੇ ਹੋ, ਉੱਠ ਕੇ ਤੁਸੀਂ ਪਹਿਲਾਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ, ਉਸ ਤੋਂ ਬਾਅਦ ਤੁਸੀਂ ਇਸ਼ਨਾਨ ਕਰਨਾ, ਇਸ਼ਨਾਨ ਕਰਕੇ ਆਪਣੇ ਚੁੱਲ੍ਹੇ ਚੌਂਕਾ ਜੋ ਵੀ ਤੁਸੀਂ ਚਾਹ ਪਾਣੀ ਕਰਦੇ ਹੋ, ਉੱਥੋਂ ਹੀ ਤੁਹਾਡਾ ਜੀਵਨ ਸ਼ੁਰੂ ਹੋਣਾ। ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਪ੍ਰਸ਼ਾਦਾ ਪਾਣੀ ਜਾਂ ਰੋਟੀ ਸਭ ਕੁਝ ਤਿਆਰ ਕਰਦੇ ਹੋ ਤਾਂ ਤੁਸੀਂ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਹੈ। ਕਿਉਂਕਿ ਜਦੋਂ ਆਪਾਂ ਪ੍ਰਸ਼ਾਦ ਸਜਾਉਣੇ ਆ ਨਾ, ਤੁਸੀਂ ਦੇਖਿਆ ਵੀ ਪ੍ਰਸ਼ਾਦ ਸਜਾਉਣੇ ਤਾਂ ਉਸ ਟਾਈਮ ਆਪਾਂ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਆਂਗੇ। ਜਦੋਂ ਆਪਾਂ ਗੁਰੂ ਘਰ ਜਾ ਕੇ ਪ੍ਰਸ਼ਾਦ ਲੈ ਕੇ ਛਕਦੇ ਆ ਨਾ, ਤਾਂ ਜਦੋਂ ਆਪਾਂ ਪ੍ਰਸ਼ਾਦ ਲੈਂਦੇ ਆ ਨਾ, ਉਸੇ ਟਾਈਮ ਆਪਣੇ ਮੂੰਹ ਚੋਂ ਨਿਕਲਦਾ ਵਾਹਿਗੁਰੂ। ਇਹ ਕਿਉਂ ਨਿਕਲਦਾ? ਕਿਉਂਕਿ ਉਸ ਦੇ ਵਿੱਚ ਗੁਰਬਾਣੀ ਪੜ੍ਹੀ ਜਾਂਦੀ ਹੈ। ਉਸ ਨੂੰ ਇੱਕ ਜਿਵੇਂ ਆਪਾਂ ਐਨਰਜੀ ਨਹੀਂ ਕਹਿੰਦੇ ਹੁੰਦੇ ਵੀ ਗੁਰਬਾਣੀ ਦੀ ਐਨਰਜੀ ਉਹਦੇ ਵਿੱਚ ਫਿੱਟ ਹੋ ਜਾਂਦੀ ਹੈ, ਕਿ ਉਸੇ ਤਰੀਕੇ ਦੇ ਨਾਲ ਤੁਸੀਂ ਆਪਣੇ ਘਰ ਦੇ ਪਰਿਵਾਰ ਦਾ ਭੋਜਨ, ਘਰ ਦੇ ਪਰਿਵਾਰ ਦੇ ਮਾਈਂਡ ਨੂੰ ਵੀ ਐਨਰਜੀ ਦੇ ਸਕਦੇ ਹੋ, ਬਹੁਤ ਜ਼ਿਆਦਾ ਬਦਲ ਸਕਦੇ ਹੋ। ਇੱਕ ਘਰ ਦੀ ਔਰਤ ਦੇ ਵਿੱਚ ਐਡੀ ਜ਼ਿਆਦਾ ਪਾਵਰ ਹੁੰਦੀ ਹੈਗੀ।
ਤੇ ਵਾਹਿਗੁਰੂ ਦਾ ਸਿਮਰਨ ਕਰਦੇ ਹੋਏ ਤੁਸੀਂ ਪ੍ਰਸਾਦਾ ਪਾਣੀ ਬਣਾਓ। ਜਿੰਨੇ ਵੀ ਤੁਹਾਡੇ ਪਰਿਵਾਰ ਦੇ ਮੈਂਬਰ ਨੇ ਨਾ, ਜਿਵੇਂ ਆਪਾਂ ਨੂੰ ਹੁੰਦਾ ਵੀ ਸਾਡੇ ਬੱਚੇ ਨਹੀਂ ਗੱਲ ਮੰਨਦੇ, ਮੇਰਾ ਪਤੀ ਨਹੀਂ ਗੱਲ ਮੰਨਦਾ, ਸ਼ਰਾਬ ਪੀ ਜਾਂਦਾ, ਘਰ ਦੇ ਵਿੱਚ ਹਰ ਟਾਈਮ ਕਲੇਸ਼ ਰਹਿੰਦਾ, ਤਾਂ ਦੇਖਿਓ ਉਹ ਹੌਲੀ ਹੌਲੀ ਸਾਰੀ ਚੀਜ਼ ਕਿਵੇਂ ਸੰਭਲਣ ਲੱਗ ਜਾਏਗੀ। ਤੇ ਬਹੁਤ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਨੇ, ਦੀਦੀ ਜਿਹੜੀ ਤੁਸੀਂ ਵੀਡੀਓ ਦੱਸੀ ਸੀ ਕਿ ਸਿਰ ਤੇ ਹੱਥ ਰੱਖ ਕੇ ਪਾਠ ਕਰਨ ਵਾਲੀ, ਉਹਦੇ ਨਾਲ ਸਾਡੇ ਬੱਚਿਆਂ ਦਾ ਬਹੁਤ ਜ਼ਿਆਦਾ ਫਰਕ ਹੈ। ਦੇਖੋ, ਇਹ ਇੱਕ ਚਾਰਜਿੰਗ, ਜਿਵੇਂ ਆਪਾਂ ਚਾਰਜ ਲਾ ਲੈਂਦੇ ਹਾਂ ਮੋਬਾਈਲ ਨੂੰ, ਹੌਲੀ ਹੌਲੀ ਬੈਟਰੀ ਚਾਰਜ ਹੁੰਦੀ ਰਹਿੰਦੀ ਹੈ ਨਾ, ਉਸੇ ਤਰੀਕੇ ਦੇ ਨਾਲ ਗੁਰਬਾਣੀ ਦੇ ਨਾਲ ਤੁਸੀਂ ਕਿਸੇ ਨੂੰ ਵੀ ਚਾਰਜ ਕਰ ਸਕਦੇ ਹੋ, ਕਿਸੇ ਦਾ ਵੀ ਵੱਡੇ ਤੋਂ ਵੱਡਾ ਰੋਗ ਖਤਮ ਕਰ ਸਕਦੇ ਹੋ, ਕਿਸੇ ਤੋਂ ਵੀ ਵੱਡੇ ਤੋਂ ਵੱਡੇ ਦਿਮਾਗ ਦੇ ਵਿੱਚ ਡਿਪਰੈਸ਼ਨ ਹੈ, ਕੁਝ ਵੀ। ਤੁਸੀਂ ਭਾਈ ਗੁਰਪ੍ਰੀਤ ਸਿੰਘ ਜੀ ਨੇ ਜਿਹੜੇ ਮਨੁੱਖਤਾ ਦੀ ਸੇਵਾ ਵਾਲੇ, ਉਹਨਾਂ ਨੂੰ ਦੇਖੋ ਕਿੰਨੇ ਪਾਗਲ ਆ ਨਾ, ਮੈਂਟਲੀ ਤੌਰ ਤੇ ਅਪਸੈਟ ਬੰਦਿਆਂ ਨੂੰ ਲੈ ਕੇ ਆਉਂਦੇ ਨੇ ਤੇ ਸਿਰ ਤੇ ਹੱਥ ਰੱਖ ਕੇ ਜਦੋਂ ਮੂਲ ਮੰਤਰ ਕਰਦੇ ਆ ਨਾ, ਤਾਂ ਉਹ ਇਨਸਾਨ ਨਾ ਨਾਲ ਦੀ ਨਾਲ ਸ਼ਾਂਤ ਹੋ ਜਾਂਦਾ ਹੈ। ਲੱਖਾਂ ਕਰੋੜਾਂ ਦੇ ਮਾਲਕ ਜਿਹੜੇ ਕਿ ਦਵਾਈਆਂ ਦੇ ਨਾਲ ਠੀਕ ਨਹੀਂ ਆਉਂਦੇ ਤੇ ਵੀਰ ਜੀ ਦੇ ਪਿਆਰ ਤੇ ਸੇਵਾ ਤੇ ਵਾਹਿਗੁਰੂ ਜੀ ਦੇ ਸਿਮਰਨ ਦੇ ਨਾਲ ਉਹ ਠੀਕ ਹੋ ਜਾਂਦੇ ਨੇ। ਗੱਲ ਹੈਗੀ ਵਿਸ਼ਵਾਸ ਦੀ। ਉਸ ਤੋਂ ਬਾਅਦ ਕੁਝ ਗਲਤੀਆਂ ਮੇਰੀਆਂ ਭੈਣਾਂ ਜਦੋਂ ਨਾ ਪ੍ਰਸ਼ਾਦਾ ਬਣਾਉਣੇ ਹੋ ਤੁਸੀਂ ਬਹੁਤ ਕਰਦੇ ਹੋ ਨਾ, ਇਸੇ ਕਰਕੇ ਹੀ ਤੁਹਾਡੇ ਪਰਿਵਾਰ ਦੇ ਵਿੱਚ ਵਾਧਾ ਨਹੀਂ ਹੋ ਰਿਹਾ ਹੈਗਾ। ਅੱਜ ਤੋਂ ਹੀ ਇਹ ਗਲਤੀਆਂ ਨੂੰ ਬੰਦ ਕਰੋ। ਜਦੋਂ ਤੁਸੀਂ ਪ੍ਰਸ਼ਾਦਾ ਬਣਾਉਂਦੇ ਹੋ, ਸਭ ਤੋਂ ਪਹਿਲਾਂ ਤਾਂ ਆਪਣੇ ਸਿਰ ਤੇ ਕੱਪੜਾ ਲਓ। ਸਿਰ ਤੇ ਕੱਪੜਾ ਲੈ ਕੇ ਦੇਖੋ, ਇੱਕ ਤਾਂ ਘਰ ਦੇ ਵਿੱਚ ਵੈਸੇ ਬਰਕਤ ਆਉਂਦੀ ਹੈ ਤੇ ਦੂਸਰਾ ਆਪਣੇ ਜਿਵੇਂ ਕਿ ਵਾਲ ਵਗੈਰਾ ਜੋ ਵੀ ਕੁਛ ਹੁੰਦਾ ਨਾ, ਵੀ ਇਹ ਚੀਜ਼ ਨੂੰ ਨਾ ਤੁਸੀਂ, ਆਪਾਂ ਕਈ ਕਹਿਣਗੇ ਵੀ ਬਾਹਰਲੇ ਦੇਸ਼ਾਂ 'ਚ ਤਾਂ ਹਰ ਟਾਈਮ ਸਿਰ ਨੰਗੇ ਰੱਖਦੇ ਆ, ਪਰ ਜਦੋਂ ਉਹ ਖਾਣਾ ਬਣਾਉਣਗੇ ਨਾ, ਵੱਡੇ ਵੱਡੇ ਜਿਹੜੇ ਤੁਸੀਂ ਸ਼ੈਫ ਨੇ ਉਹਨਾਂ ਨੂੰ ਦੇਖਿਓ ਤਾਂ ਉਹਨਾਂ ਦੇ ਜਿਹੜੇ ਹੈੱਡ ਨੇ, ਸਿਰ ਨੇ, ਉਹ ਕਵਰ ਕੀਤੇ ਹੋਏ ਹੋਣਗੇ। ਸਿਰ ਤੇ ਕੱਪੜਾ ਤੇ ਪੈਰਾਂ ਦੇ ਵਿੱਚ ਜੁੱਤੀ। ਕੋਸ਼ਿਸ਼ ਕਰੋ ਕਿ ਆਪਣੀ ਕਿਚਨ ਦੇ ਵਿੱਚ, ਆਪਣੀ ਰਸੋਈ ਦੇ ਵਿੱਚ ਤੁਸੀਂ ਜੁੱਤੀ ਨਾ ਲੈ ਕੇ ਜਾਓ, ਹਨਾ। ਇਹਦੇ ਨਾਲ ਕਿਉਂਕਿ ਤੁਹਾਡਾ ਜਿਹੜਾ ਉਹ ਭੋਜਨ ਘਰ ਹੈਗਾ, ਉਸ ਤੋਂ ਹੀ ਤੁਹਾਡੇ ਪਰਿਵਾਰ ਦਾ ਮਾਈਂਡ, ਤੁਹਾਡੇ ਪਰਿਵਾਰ ਦਾ ਜੀਵਨ ਸ਼ੁਰੂ ਹੁੰਦਾ ਹੈਗਾ। ਜਿਹੋ ਜਿਹਾ ਤੁਹਾਡੀ ਰਸੋਈ ਹੋਵੇਗੀ, ਉਹੋ ਜਿਹਾ ਹੀ ਤੁਹਾਡੇ ਪਰਿਵਾਰ ਦਾ ਦਿਮਾਗ ਹੋਵੇਗਾ, ਉਹੋ ਜਿਹਾ ਹੀ ਤੁਹਾਡੇ ਪਰਿਵਾਰ ਦਾ ਸੁਭਾਅ ਬਣੇਗਾ। ਇਹ ਤੁਸੀਂ ਅਜਮਾ ਕੇ ਦੇਖ ਲਓ, ਜੇ ਅੱਜ ਤੋਂ ਸ਼ੁਰੂ ਕਰ ਲਿਓ, ਇੱਕ ਮਹੀਨਾ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ ਕਰ ਲਿਓ ਤੇ ਤੁਹਾਨੂੰ ਪਤਾ ਲੱਗ ਜਾਏਗਾ ਵੀ ਗੱਲ ਭੈਣ ਕੀ ਕਹਿ ਰਹੀ ਸੀ। ਤੇ ਦੂਸਰਾ, ਜਦੋਂ ਵੀ ਤੁਸੀਂ ਨੇ ਹੈ ਵੀ ਤੁਹਾਡਾ ਬੱਚਾ ਹੈ ਉਹ ਬਹੁਤ ਵਿਗੜ ਗਿਆ ਨਾ, ਸਾਡੀ ਗੱਲ ਨਹੀਂ ਮੰਨਦਾ ਹੈਗਾ ਸਾਡੇ ਪਰਿਵਾਰ ਦੇ ਵਿੱਚ, ਜਾਂ ਜਿਵੇਂ ਮੈਂ ਵੀਰਾਂ ਵਾਸਤੇ ਵੀ ਦੱਸਦੀ ਹਾਂ, ਜਿਹੜੀਆਂ ਭੈਣਾਂ ਕਹਿੰਦੀਆਂ ਮੇਰੇ ਪਤੀ ਜੀ ਸ਼ਰਾਬ ਪੀਂਦੇ ਨੇ ਜਾਂ ਮੇਰੀ ਗੱਲ ਨਹੀਂ ਮੰਨਦੇ, ਤਾਂ ਤੁਸੀਂ ਕਰਨਾ ਕੀ ਹੈ, ਇਸ ਤਰੀਕੇ ਨਾਲ ਨਾ ਜਲ ਲੈ ਲੈਣਾ, ਜਲ ਲੈ ਕੇ ਨਾ ਪਾਠ ਕਰਨਾ, ਤਾਂ ਇਸ ਦੇ ਉੱਪਰ ਹੱਥ ਰੱਖਣਾ। ਦੇਖੋ, ਕਈ ਇਹ ਚੀਜ਼ ਨੂੰ ਤਾਂ ਨਹੀਂ ਕਰਦੇ ਹੈਗੇ, ਅਕਸਰ ਤੁਸੀਂ ਪਿੰਡਾਂ ਵਾਲਿਆਂ ਨੂੰ ਜ਼ਿਆਦਾ ਪਤਾ, ਜਦੋਂ ਆਪਾਂ ਜਾਂਦੇ ਹਾਂ ਨਾ, ਕਹਿਣਗੇ ਵੀ ਜਲ ਕਰਵਾ ਕੇ ਲੈ ਕੇ ਆਉਣਾ, ਪਾਣੀ ਕਰਵਾ ਕੇ ਲਿਆਉਣਾ, ਫੂਕਾਂ ਮਾਰ ਦਿੰਦੇ ਆ ਨਾ। ਵੀ ਇਹ ਇੱਕ ਸਿਰਫ ਉਸ ਪਾਣੀ ਨੂੰ ਨਾ ਇੱਕ ਚਾਰਜ ਕਰਨਾ, ਐਨਰਜੀ ਦੇਣੀ ਆ ਉਹਦੇ ਵਿੱਚ। ਜਿਵੇਂ ਤੁਸੀਂ ਇਹ ਖੁਦ ਘਰੇ ਕਰ ਸਕਦੇ ਹੋ ਨਾ, ਹੱਥ ਰੱਖ ਕੇ ਤੁਸੀਂ ਆਪਣਾ ਪਾਠ ਕਰੋ, ਚੌਪਈ ਸਾਹਿਬ ਜੀ ਦਾ ਕਰੋ, ਜਪਜੀ ਸਾਹਿਬ ਜੀ ਦਾ ਕਰੋ ਜਾਂ ਕਿਸੇ ਸ਼ਬਦ ਦਾ ਸਿਮਰਨ ਕਰੋ, ਤਾਂ ਸਾਰਾ ਦਿਨ ਜਿਸ ਨੂੰ ਤੁਸੀਂ ਉਹ ਜਲ ਪਿਲਾਓਗੇ ਨਾ, ਇਹਦਾ ਪ੍ਰੈਕਟੀਕਲ ਹੈ, ਤੁਸੀਂ ਕਰਕੇ ਦੇਖ ਲਿਓ, ਤਾਂ ਤੁਸੀਂ ਦੇਖਿਓ ਉਸ ਇਨਸਾਨ ਨੂੰ ਤਰੱਕੀ, ਉਹਦਾ ਦਿਮਾਗ, ਉਹਦੇ ਵਿੱਚ ਜੋ ਵੀ ਗੁੱਸਾ, ਜੋ ਵੀ ਆਪਾਂ ਕਹਿੰਦੇ ਵੀ ਕੁਰੀਤੀਆਂ ਨੇ, ਜੋ ਵੀ ਉਹਦੇ ਵਿੱਚ ਮਾੜੇ ਕਰਮ ਨੇ, ਉਹ ਸਾਰੇ ਕਿਵੇਂ ਖਤਮ ਹੁੰਦੇ ਨੇ, ਕਿਵੇਂ ਵਾਹਿਗੁਰੂ ਜੀ ਉਸ ਨੂੰ ਸਿੱਧੇ ਰਸਤੇ ਲੈ ਕੇ ਆਉਂਦੇ ਨੇ।
ਤੇ ਦੂਸਰਾ, ਜਦੋਂ ਤੁਸੀਂ ਹੈ ਨਾ ਫਿਰ ਦਾਲ ਸਬਜ਼ੀ ਜਾਂ ਆਟਾ ਗੁੰਨਣਾ ਹੈਗਾ, ਉਸ ਦੇ ਵਿੱਚ ਵੀ ਤੁਸੀਂ ਥੋੜਾ ਥੋੜਾ ਇਸ ਜਲ ਨੂੰ ਇਸਤੇਮਾਲ ਕਰਨਾ ਹੈਗਾ। ਫਿਰ ਤੁਸੀਂ ਨੇ ਕਰਨਾ ਕੀ ਹੈ, ਜਦੋਂ ਆਟਾ ਗੁੰਨਦੇ ਹੋ ਨਾ, ਉਸ ਟਾਈਮ ਮੇਰੀਆਂ ਭੈਣਾਂ ਥੋੜਾ ਜਿਹਾ ਇੱਕ ਚੁਟਕੀ ਨਾ ਨਮਕ ਦੀ ਮਿਲਾ ਲੈਣੀ, ਜਿਹਦੇ ਨਾਲ ਤੁਹਾਡੇ ਪਰਿਵਾਰ ਦੇ ਕੁਝ ਬਿਮਾਰੀਆਂ ਵੀ ਠੀਕ ਹੋਣਗੀਆਂ ਤੇ ਕੁਝ ਦਾ ਹਾਜ਼ਮਾ ਵੀ ਠੀਕ ਹੋਵੇਗਾ ਤੇ ਕੁਝ ਦੇ ਵਿੱਚ ਜਿਹੜੀ ਨੈਗੇਟਿਵ ਐਨਰਜੀ ਹੈ ਉਹ ਵੀ ਖਤਮ ਹੋਵੇਗੀ। ਕਿਉਂਕਿ ਅਕਸਰ ਜਦੋਂ ਛੋਟੇ ਹੁੰਦੇ ਸੀ ਨਾ, ਦੁਪਹਿਰ ਵੇਲੇ ਮੰਮੀ ਹੋਰਾਂ ਬਾਹਰ ਜਾਂਦੇ ਨਾ, ਅਸੀਂ ਜਦੋਂ ਛੋਟੇ ਹੁੰਦੇ ਬਾਹਰ ਜਾਂਦੇ ਨਾ, ਤਾਂ ਮੰਮੀ ਹੋਰਾਂ ਨੇ ਕਹਿਣਾ ਵੀ ਤੂੰ ਮਿੱਠਾ ਖਾ ਕੇ ਜਾ ਰਿਹਾ, ਤਾਂ ਥੋੜਾ ਜਿਹਾ ਨਾ ਜੀਭ ਤੇ ਨਮਕ ਲਾ ਦਿੰਦੇ ਆ, ਕਹਿੰਦੇ ਆ ਵੀ ਕੋਈ ਫਿਰ ਬਾਹਰਲੀ ਨਾ ਮਾੜੀ ਸ਼ਕਤੀ ਜਾਂ ਬੁਰੀ ਬਲਾ ਤੁਹਾਨੂੰ ਨਹੀਂ ਚਿੰਬੜੂਗੀ। ਤੇ ਨਹੀਂ ਪਤਾ ਨਾ ਬਜ਼ੁਰਗਾਂ ਦਾ ਵਿਚਾਰਿਆਂ ਦਾ ਉਹਨਾਂ ਦਾ ਕੀ ਹੁੰਦਾ ਸੀ, ਪਰ ਜਦੋਂ ਹੁਣ ਪੜ੍ਹਦੇ ਆ ਨਾ ਉਸ ਚੀਜ਼ ਬਾਰੇ, ਤਾਂ ਉਹ ਪਤਾ ਲੱਗਦਾ ਵੀ ਬਜ਼ੁਰਗ ਕਿਉਂ ਇਸ ਚੀਜ਼ ਤੋਂ ਰੋਕਦੇ ਹੁੰਦੇ ਸੀਗੇ, ਹਨਾ। ਤੇ ਜਿਹਨੇ ਦੇਖੋ ਉਸ ਚੀਜ਼ ਨੂੰ ਨਹੀਂ ਮੰਨਣਾ, ਜਿਹਨੇ ਬਜ਼ੁਰਗਾਂ ਨੂੰ ਜਾਂ ਮੈਨੂੰ ਬੇਵਕੂਫ ਹੀ ਸਮਝਣਾ, ਤਾਂ ਉਹ ਸਮਝੀ ਚਲੋ, ਮੈਂ ਹੈ ਨਾ ਕਿਸੇ ਦਾ ਮਾਈਂਡ ਕੁਛ ਨਹੀਂ ਕਰ ਸਕਦੀ। ਪਰ ਜਿਹਨੇ ਜੋ ਮੈਂ ਗੱਲਾਂ ਦੱਸਦੀ ਹਾਂ ਅਪਣਾ ਲਈਆਂ ਨਾ, ਉਹਨਾਂ ਦਾ ਜੀਵਨ ਦੇਖਿਓ ਬਦਲਦਾ ਵੀ ਕਿੰਨਾ ਬਦਲਦਾ। ਤੇ ਜਿਹੜੀਆਂ ਇਹ ਰਸੋਈ ਦੇ ਵਿੱਚ ਆਪਾਂ ਗਲਤੀਆਂ ਕਰਦੇ ਆ ਨਾ, ਤੇ ਅਗਲੀ ਚੌਥੀ ਗੱਲ ਆ ਗਈ ਕਿ ਜਦੋਂ ਆਪਾਂ ਭੋਜਨ ਬਣਾਉਣਾ ਤਾਂ ਭੋਜਨ ਬਣਾ ਕੇ ਉਸ ਨੂੰ ਨਾ ਆਪਾਂ ਪਹਿਲਾਂ ਟੇਸਟ ਕਰਕੇ ਦੇਖਣ ਲੱਗ ਜਾਂਦੇ ਹਾਂ ਵੀ ਇਹਦੇ ਵਿੱਚ ਨਮਕ ਮਿਰਚ ਕੁਛ ਘੱਟ ਤਾਂ ਨਹੀਂ ਹੈਗਾ। ਸਭ ਤੋਂ ਪਹਿਲਾਂ ਤੁਸੀਂ ਭੋਜਨ ਤਿਆਰ ਕਰਨਾ, ਉਸ ਤੋਂ ਬਾਅਦ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਮੈਂ ਭੋਜਨ ਤਿਆਰ ਕੀਤਾ ਹੈ, ਇਸ ਨੂੰ ਛਕਣ ਵਾਲਿਆਂ ਦੇ ਦਿਮਾਗ ਦੇ ਵਿੱਚ ਵਾਹਿਗੁਰੂ ਜੀ ਆਪ ਜੀ ਦਾ ਨਾਮ ਸਿਮਰਨ ਬਸੇ, ਜੋ ਵੀ ਮਾੜੀਆਂ ਕਰਮ ਨੇ ਉਹਨਾਂ ਦੇ ਕੀਤੇ ਹੋਏ ਮਾੜੀ ਸ਼ਕਤੀ ਸਾਡੇ ਘਰ ਦੇ ਵਿੱਚ ਨੈਗੇਟਿਵਿਟੀ, ਉਸ ਨੂੰ ਦੂਰ ਕਰਨਾ ਵਾਹਿਗੁਰੂ ਜੀ। ਜੋ ਤੇਰੇ ਦਰ ਦਾ ਇਹ ਬਣਾਇਆ ਹੋਇਆ ਭੋਜਨ ਹੈ, ਬਣਾਉਂਦੇ ਤਾਂ ਬਹੁਤ ਗਲਤੀਆਂ ਹੋ ਜਾਂਦੀਆਂ ਨੇ ਵਾਹਿਗੁਰੂ ਜੀ, ਆਪ ਜੀ ਆਪਣੇ ਅਣਜਾਣ ਬੱਚੇ ਜਾਣ ਕੇ ਖਿਮਾ ਕਰ ਦੇਣੀ, ਜੋ ਵੀ ਛਕੇ ਵਾਹਿਗੁਰੂ ਵਾਹਿਗੁਰੂ ਜਪੋ। ਕਦੇ ਵੀ ਭੋਜਨ ਨੂੰ ਕਿਸੇ ਵੀ ਤਰੀਕੇ ਦੇ ਨਾਲ ਜੂਠਾ ਨਾ ਕਰੋ। ਸੁੱਚੇ ਹੱਥਾਂ ਦੇ ਨਾਲ ਸਾਰਿਆਂ ਨੂੰ ਤੁਸੀਂ ਭੋਜਨ ਛਕਾਓਗੇ ਨਾ, ਚਾਹੇ ਤੁਸੀਂ ਡਾਈਨਿੰਗ ਟੇਬਲ ਤੇ ਇਕੱਠੇ ਬਹਿ ਕੇ ਖਾਂਦੇ ਹੋ, ਫਿਰ ਵੀ ਤੁਸੀਂ ਨਾ ਉਸ ਤੋਂ ਪਹਿਲਾਂ ਉਹਨੂੰ ਟੇਸਟ ਨਾ ਕਰੋ। ਟੇਸਟ ਕਰਨਾ ਹੈਗਾ ਤਾਂ ਤੁਸੀਂ ਪਹਿਲਾਂ ਆਪਣਾ ਲਗਾ ਲਓ ਟੇਬਲ ਤੇ ਸਾਰਾ ਕੁਝ, ਤਾਂ ਉਸ ਤੋਂ ਬਾਅਦ ਤੁਸੀਂ ਉਸ ਨੂੰ ਥੋੜਾ ਜਿਹਾ ਟੇਸਟ ਕਰਕੇ ਦੇਖ ਸਕਦੇ ਹੋ। ਪਰ ਇਸ ਚੀਜ਼ ਦੇ ਨਾਲ ਨਾ, ਕਹਿਣ ਨੂੰ ਇਹ ਛੋਟੀਆਂ ਗੱਲਾਂ ਨੇ, ਪਰ ਤੁਹਾਡੇ ਘਰ ਦੇ ਵਿੱਚ ਬਰਕਤਾਂ ਆਉਣਗੀਆਂ ਨਾ, ਤੁਸੀਂ ਹੈਰਾਨ ਰਹਿ ਜਾਓਗੇ। ਤੇ ਜਿਹੜੀ ਲਾਸਟ ਗੱਲ ਹੈਗੀ, ਜਿਹੜੀ ਕਿ ਆਪਣੇ ਘਰ ਦੇ ਵਿੱਚ ਆਪਾਂ ਅੱਜ ਕੱਲ ਬਹੁਤ ਕਰਦੇ ਆਂਗੇ, ਹਨਾ। ਪਹਿਲੇ ਸਮੇਂ ਦੇ ਵਿੱਚ ਇਹ ਚੀਜ਼ ਨੂੰ ਬਹੁਤ ਜ਼ਿਆਦਾ ਗਲਤ ਮੰਨਿਆ ਜਾਂਦਾ ਸੀ। ਜਿਵੇਂ ਕਿ ਆਪਾਂ ਪਹਿਲਾਂ ਮੈਂ ਉਸ ਥਾਲੀ ਦੇ ਵਿੱਚ ਪ੍ਰਸ਼ਾਦ ਛਕ ਲਿਆ, ਫਿਰ ਦੂਸਰਾ ਉਸੇ ਥਾਲੀ ਦੇ ਵਿੱਚ ਪ੍ਰਸ਼ਾਦਾ ਪਾ ਦੇਣਾ, ਤੀਸਰੇ ਨੂੰ ਫੇਰ ਹੈ, ਚੌਥੇ ਨੂੰ, ਵੀ ਇਹਦੇ ਨਾਲ ਹੁੰਦਾ ਕੀ ਹੈ, ਇਹਦੇ ਨਾਲ ਤੁਹਾਡੇ ਘਰ ਦੇ ਵਿੱਚ ਜਿਹੜਾ ਵਾਹਿਗੁਰੂ ਜੀ ਨੇ ਕਹਿੰਦੇ ਅੰਨਪੂਰਨਾ ਨੇ ਤੁਹਾਡੇ ਘਰ ਦੇ ਵਿੱਚ ਆਉਣਾ ਹੈ ਨਾ, ਉਹ ਉੱਥੋਂ ਰੁੱਸ ਜਾਂਦੀ। ਕਿਉਂਕਿ ਜਿੱਥੇ ਜੂਠ ਆ ਜਾਂਦੀ ਹੈ, ਝੂਠ ਆ ਜਾਂਦਾ ਨਾ, ਉੱਥੇ ਨਾ ਤਾਂ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਹੈ ਤੇ ਨਾ ਹੀ ਧਨ ਦੌਲਤ ਦੀ ਕਿਰਪਾ, ਉੱਥੇ ਗਰੀਬੀ ਹੀ ਆਵੇਗੀ। ਅਕਸਰ ਤੌਰ ਤੇ ਆਮ ਮੈਂ ਦੇਖਿਆ ਕਿ ਕੈਂਪਰ ਪਾਣੀ ਦੇ ਭਰ ਕੇ ਰੱਖੇ ਹੁੰਦੇ ਨੇ ਤੇ ਉਹਦੇ ਉੱਪਰ ਨਾ ਇੱਕ ਗਲਾਸ ਰੱਖਿਆ ਹੁੰਦਾ, ਉਹੀ ਪੀ ਲਿਆ, ਉੱਪਰ ਮੂਧਾ ਮਾਰਤਾ, ਉਹੀ ਪੀ ਲਿਆ, ਉੱਪਰ ਮੂਧਾ ਮਾਰਤਾ। ਇਸ ਚੀਜ਼ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਹੁਤ ਨੈਗੇਟਿਵਿਟੀ ਆਉਂਦੀ ਹੈ।
ਤੇ ਲਾਸਟ ਤੇ ਜਿਹੜੀ ਗੱਲ ਹੈ ਮੇਨ, ਜਿਵੇਂ ਕਿ ਆਪਾਂ ਦੁੱਧ ਵਾਲੇ ਭਾਂਡੇ ਧੋਣੇ ਆ ਜਾਂ ਲੱਸੀ ਦਹੀਂ ਵਾਲੇ ਬਰਤਨ ਧੋਣੇ ਆ, ਤਾਂ ਉਸ ਨੂੰ ਨਾ ਧੋ ਕੇ ਆਪਾਂ ਨਾ ਇਸ ਤਰੀਕੇ ਨਾਲ ਸਿੰਕ ਦੇ ਵਿੱਚ, ਨਾਲੀ ਦੇ ਵਿੱਚ ਪਾ ਦਿੰਦੇ ਆ। ਇਸ ਦੇ ਨਾਲ ਤੁਹਾਡੇ ਘਰ ਦੀ ਸਾਰੀ ਬਰਕਤ ਚਲੀ ਜਾਂਦੀ ਹੈ, ਕਿਉਂਕਿ ਇਹ ਬਹੁਤ ਜਗ੍ਹਾ ਤੇ ਹੋਇਆ ਬਹੁਤ। ਹੁਣ ਮੈਂ ਤੁਹਾਨੂੰ ਕਿਸੇ ਦੀ ਗੱਲ ਸੁਣਾਉਂਗੀ ਤਾਂ ਵੀਡੀਓ ਲੰਬੀ ਚਲੀ ਜਾਂਦੀ ਹੈ। ਇਸੇ ਤਰੀਕੇ ਨਾਲ ਕਹਿੰਦੇ ਕੋਈ ਕਰਦਾ ਹੁੰਦਾ ਸੀਗਾ, ਅੱਜ ਉਹਨਾਂ ਦੇ ਘਰ ਖਾਣ ਨੂੰ ਇੱਕ ਦਾਣਾ ਵੀ ਨਹੀਂ ਹੈਗਾ। ਕਿਉਂਕਿ ਜਿੱਥੇ ਅਨਾਜ ਦੀ, ਜਿੱਥੇ ਅੰਨ ਦੀ ਬੇਅਦਬੀ ਹੁੰਦੀ ਹੈ ਨਾ, ਉਸ ਘਰ ਦੇ ਵਿੱਚ ਕਹਿੰਦੇ ਹੁੰਦੇ ਨੇ, ਕਹਿੰਦੇ ਅੰਨ ਨੂੰ ਵੀ ਇੱਕ ਦੇਵਤਾ ਮੰਨਿਆ ਜਾਂਦਾ ਤੇ ਉਹ ਤੁਹਾਡੇ ਘਰ ਦੇ ਵਿੱਚ ਰੁਸ਼ਟ ਹੋ ਜਾਂਦਾ, ਤੁਹਾਡੇ ਘਰ ਦੇ ਵਿੱਚ ਰੁੱਸ ਜਾਂਦਾ ਤੇ ਤੁਹਾਡੇ ਘਰ ਦੇ ਵਿੱਚੋਂ ਆਉਣਾ ਨਹੀਂ ਚਾਹੁੰਦਾ। ਅੱਗੇ ਬਜ਼ੁਰਗ ਜਦੋਂ ਵੀ ਕੋਈ ਵੀ ਇਹ ਕੰਮ ਕਰਦੇ ਹੁੰਦੇ ਸੀ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹੁੰਦੇ ਸੀ। ਇਹੀ ਚੀਜ਼ ਤੋਂ ਆਪਾਂ ਖੁੰਝਦੇ ਜਾ ਰਹੇ ਹਾਂ। ਘਰ ਦੀ ਔਰਤ ਅਗਰ ਚਾਹੇ ਤਾਂ ਆਪਣੇ ਘਰ ਨੂੰ ਸਵਰਗ ਬਣਾ ਸਕਦੀ ਹੈ ਤੇ ਚਾਹੇ ਤਾਂ ਨਰਕ ਬਣਾ ਸਕਦੀ ਹੈ। ਤਾਂ ਮੈਂ ਸਾਰੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗੀ, ਦੇਖੋ ਛੋਟੀ ਛੋਟੀਆਂ ਗੱਲਾਂ ਨੇ, ਕੋਈ ਇਹ ਨਹੀਂ ਹੈਗੀ ਵੀ ਇਹ ਜ਼ਿਆਦਾ ਵੱਡੀਆਂ ਗੱਲਾਂ ਨੇਗੀਆਂ। ਤੇ ਸਭ ਤੋਂ ਮੇਨ ਗੱਲ ਹੈ ਕਿ ਜਦੋਂ ਆਪਾਂ ਗ੍ਰਹਿਸਤੀ ਆਂਗੇ, ਸ਼ਾਮ ਨੂੰ ਪਤੀ ਪਤਨੀ ਆਪਸ ਦੇ ਵਿੱਚ ਸੰਬੰਧ ਬਣਾਉਣੇ ਆ ਨਾ, ਤਾਂ ਉਸ ਟਾਈਮ ਕਿਚਨ ਦੇ ਵਿੱਚ ਨਾ ਇਸੇ ਤਰੀਕੇ ਨਾਲ ਬਿਨਾਂ ਇਸ਼ਨਾਨ ਕੀਤੇ ਨਾ ਜਾਓ। ਅਗਰ ਤੁਸੀਂ ਇਹ ਕੰਮ ਕਰਦੇ ਹੋ, ਕਿਉਂਕਿ ਆਪਣੇ ਘਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ ਡਾਲੀ ਵਾਲੇ ਵੀ ਆਉਂਦੇ ਆ ਬਾਬਾ ਜੀ, ਕੋਈ ਪਤਾ ਨਹੀਂ ਕਿਹੜਾ ਮਾਂ ਕਿੱਥੋਂ ਆਉਣਾ, ਕੋਈ ਨਾਮ ਜਪਣ ਵਾਲਾ ਆਪਣੇ ਘਰੇ ਪ੍ਰਸਾਦਾ ਛਕਣਾ ਜਾਂ ਆਪਣੇ ਘਰ ਦੇ ਵਿੱਚ ਵੀ ਬਹੁਤ ਨਾਮ ਜਪਦੇ ਆ ਨਾ, ਪਰਿਵਾਰਾਂ ਦੇ ਵਿੱਚ ਇਹ ਹੁੰਦੇ ਆ। ਤੇ ਤੁਸੀਂ ਅਗਰ ਉਸ ਭੋਜਨ ਨੂੰ ਤਿਆਰ ਕਰੋਗੇ ਨਾ, ਤਾਂ ਤੁਹਾਨੂੰ ਉਹ ਜਿਹੜਾ ਪਾਪ ਲੱਗੇਗਾ ਨਾ, ਉਹ ਕਦੇ ਵੀ ਨਹੀਂ ਉਤਰਦਾ। ਅੱਜ ਕੱਲ੍ਹ ਬਿਮਾਰੀਆਂ ਦਾ ਮੇਨ ਕਾਰਨ ਇਹੀ ਹੈ ਕਿ ਘਰ ਦੇ ਵਿੱਚੋਂ ਨਾ ਇੱਕ ਦੋ ਤਾਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਬਾਹਰ ਕੱਢਦੇ ਹੋ, ਜਿਵੇਂ ਕਿ ਰਿਫਾਈਂਡ ਤੇਲ ਹੋ ਗਿਆ ਤੇ ਆਪਣਾ ਤੇ ਚੀਨੀ ਹੈ ਨਾ, ਵੱਧ ਤੋਂ ਵੱਧ, ਘੱਟ ਤੋਂ ਘੱਟ ਤੁਸੀਂ ਇਸ ਚੀਜ਼ ਨੂੰ ਯੂਜ਼ ਕਰੋ, ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਕਿਵੇਂ ਬਰਕਤਾਂ ਆਉਣਗੀਆਂ। ਤੇ ਇੱਕ ਨਾ ਛੋਟਾ ਜਿਹਾ ਕੰਮ ਜ਼ਰੂਰ ਕਰਿਆ ਕਰੋ, ਆਪਣੇ ਕਿਚਨ ਦੇ ਵਿੱਚ ਨਾ, ਆਪਣੇ ਦਰਵਾਜ਼ੇ ਤੇ ਜਾਂ ਕਿਚਨ ਦੇ ਕਿਤੇ ਉੱਚੀ ਜਗ੍ਹਾ ਤੇ ਨਾ ਗੁਰੂ ਸਾਹਿਬ ਜੀ ਦੀ ਤਸਵੀਰ ਜ਼ਰੂਰ ਲਗਾਓ, ਕਿਉਂਕਿ ਉਹਦੇ ਨਾਲ ਨਾ ਜਦੋਂ ਤੁਸੀਂ ਜਾਓਗੇ ਅੰਦਰ ਤਾਂ ਤੁਹਾਡੇ ਮੂੰਹ ਚੋਂ ਆਟੋਮੈਟਿਕ ਵਾਹਿਗੁਰੂ ਨਿਕਲੂਗਾ। ਤੇ ਕਿਚਨ ਦੇ ਵਿੱਚ ਨਾ ਧੂਫ ਜ਼ਰੂਰ ਦੇ ਲਿਆ ਕਰੋ, ਕਿਉਂਕਿ ਕਿਚਨ ਦੇ ਵਿੱਚ ਨਾ ਆਪਾਂ ਹਰ ਟਾਈਮ ਡਸਟਬਿਨ ਵਗੈਰਾ ਰੱਖਦੇ ਹਾਂ ਤੇ ਉਹਦੇ ਵਿੱਚ ਬਹੁਤ ਜ਼ਿਆਦਾ ਗੰਦ। ਆਮ ਤੌਰ ਤੇ ਤਾਂ ਕਈ ਹਿੰਦੂ ਪਰਿਵਾਰਾਂ ਦੇ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਅਗਰ ਘਰ ਦੇ ਵਿੱਚ ਡਸਟਬਿਨ ਅੰਦਰ ਹੈਗਾ ਨਾ, ਤਾਂ ਘਰ ਦੀ ਜਿਹੜੀ ਵੀ ਔਰਾ ਹੈ ਨਾ, ਉਹ ਕਦੇ ਵੀ ਸ਼ੁੱਧ ਨਹੀਂ ਹੁੰਦਾ, ਉਹ ਹਮੇਸ਼ਾ ਨੈਗੇਟਿਵਿਟੀ ਹੀ ਘਰ ਦੇ ਵਿੱਚ ਰਹਿੰਦੀ ਹੈ। ਪਰ ਚਲੋ, ਇਹਨਾਂ ਗੱਲਾਂ ਦੇ ਵਿੱਚ ਆਪਾਂ ਉਲਝ ਜਾਂਗੇ ਤਾਂ ਵਾਹਿਗੁਰੂ ਜੀ ਦਾ ਸਿਮਰਨ ਭੁੱਲ ਕੇ ਨਾ ਇੱਧਰ ਹੀ ਉਲਝੇ ਰਹਾਂਗੇ। ਤਾਂ ਜਦੋਂ ਵੀ ਤੁਸੀਂ ਬਸ ਭੋਜਨ ਤਿਆਰ ਕਰਨਾ ਤਾਂ ਤੁਸੀਂ ਵਾਹਿਗੁਰੂ ਜੀ ਦਾ ਸਿਮਰਨ ਕਰਨਾ, ਇਹ ਚੀਜ਼ ਨੂੰ ਕਰਕੇ ਦੇਖਿਓ ਕਿੰਨਾ ਤੁਹਾਡੇ ਘਰ ਦੇ ਵਿੱਚ ਫਰਕ ਪਵੇਗਾ। ਤੇ ਅੱਜ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦੀ ਹਾਂ ਕਿ ਘਰ ਦੇ ਵਿੱਚ ਨਾ ਕਦੇ ਵੀ ਇਹ ਭਾਂਡਿਆਂ ਨੂੰ ਤੁਸੀਂ ਨਾ ਮੂਧੇ ਨਾ ਮਾਰੋ। ਜਿਵੇਂ ਕਿ ਆਪਾਂ ਪਰਾਤ ਧੋਣੇ ਆ ਨਾ, ਪਰਾਤ ਧੋ ਕੇ ਆਪਾਂ ਮੂਧੀ ਮਾਰ ਦਿੰਦੇ ਆ, ਉਹਨੂੰ ਨਾ ਟੇਢੀ ਖੜੀ ਕਰ ਦਿਓ। ਚਕਲਾ ਵੇਲਣਾ ਹੁੰਦਾ ਹੈਗਾ ਹਨਾ, ਉਹਨੂੰ ਹਮੇਸ਼ਾ ਸਾਫ਼ ਰੱਖੋ। ਜਿਹੜਾ ਆਪਣਾ ਘਰ ਦਾ ਤਵਾ ਹੈ ਨਾ, ਉਹਨੂੰ ਵੀ ਕਦੇ ਵੀ ਤੁਸੀਂ ਇਹ ਮੂਧਾ ਮਾਰ ਕੇ ਨਾ ਰੱਖੋ, ਹਮੇਸ਼ਾ ਸਿੱਧਾ ਹੀ ਰੱਖੋ।
ਇਹ ਚੀਜ਼ਾਂ ਤੁਸੀਂ ਕਰਦੇ ਹੋ ਕਿ ਦੇਖਿਓ, ਤੁਹਾਨੂੰ ਆਪਣੇ ਆਪ ਹੀ ਪਤਾ ਚੱਲ ਜਾਏਗਾ ਕਿ ਤੁਹਾਡੇ ਘਰ ਦੇ ਵਿੱਚ ਕਿੰਨਾ ਕੁ ਫਰਕ ਹੈ, ਕੀ ਮੈਂ ਜੋ ਦੱਸਿਆ, ਕੀ ਕਹਿਣਾ ਚਾਹੁੰਦੀ ਸੀ ਮੈਂ ਤੇ ਕੀ ਤੁਸੀਂ ਆਪਣੇ ਜੀਵਨ ਦੇ ਵਿੱਚ ਪਾ ਰਹੇ ਹੈਗਾ। ਤੇ ਇਹ ਭੈਣਾਂ ਕਰਕੇ ਜ਼ਰੂਰ ਦੇਖਿਓ, ਤਾਂ ਦੇਖਿਓ ਤੁਹਾਡੇ ਪਰਿਵਾਰ ਤੇ ਤੁਹਾਡੇ ਪਤੀ ਦੀ ਰੁਜ਼ਗਾਰ ਵਿੱਚ ਕਿਵੇਂ ਤਰੱਕੀਆਂ ਆਉਂਦੀਆਂ ਨੇ। ਤੇ ਜਦੋਂ ਵੀ ਕੋਈ ਕੰਮ ਕਰਨਾ ਤਾਂ ਅਰਦਾਸ ਕਰਕੇ ਆਪਣੇ ਪਤੀ ਨੂੰ ਘਰ ਤੋਂ ਤੋਰਿਓ, ਤਾਂ ਕਦੇ ਵੀ ਇਹ ਨਹੀਂ ਹੋ ਸਕਦਾ ਕਿ ਉਹ ਆਪਣੇ ਕੰਮ ਦੇ ਵਿੱਚ ਸਫਲ ਨਾ ਹੋਵੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।